ਨਾਮ ਹੈ ਜੀ?
ਨਿਰਮਲ ਸਿੰਘ ਜੀ।
ਕੀ ਅਹੁਦਾ ਤੁਹਾਡਾ ਉਰੇ?
ਮੈਂ ਫਾਰਮਾਸਿਸਟ।
ਕੀ ਨਾਮ ਹੈ ਮੁਹੱਲਾ ਕਲੀਨਿਕ ਦਾ ਜੀ?
ਮੈਂ ਆਮ ਆਦਮੀ ਕਲੀਨਿਕ ਨਦਾਮਪੁਰ 'ਚ ਫਾਰਮਾਸਿਸਟ ਹਾਂ ਸਰ। ਅਤੇ ਸੁਬਾਹ ਸਾਨੂੰ ਕਾਲ ਆਈ ਕਿ ਜੋ ਵੀ ਮੁਹੱਲਾ ਕਲੀਨਿਕ ਦੇ ਲੋਕ ਨੇ ਉਹ ਸਾਰੇ ਤੋੜੇ ਪਏ ਹਨ। ਤਾਂ ਅਸੀਂ ਸੁਬਾਹ ਆ ਕੇ ਦੇਖਿਆ ਕਿ ਡਾਕਟਰ ਸਾਹਿਬ ਦੇ ਰੂਮ ਦਾ AC ਅਤੇ ਛੱਤ ਵਾਲਾ ਪੱਖਾ ਅਤੇ ਬਾਹਰਲੀ ਸਾਈਡ ਆਪਣਾ ਵਾਟਰ ਕੂਲਰ ਅਤੇ ਪ੍ਰਿੰਟਰ ਅਤੇ ਕਾਫੀ ਚੀਜ਼ਾਂ ਹੋਰ ਵੀ ਇੱਥੋਂ ਚੋਰੀ ਹੋ ਗਈਆਂ ਹਨ। ਅਤੇ ਇਸ ਕਰਕੇ ਸਾਨੂੰ ਇਸ ਬਾਰੇ ਕੁਛ ਨਹੀਂ ਪਤਾ। ਅਤੇ ਸੁਬਾਹ ਅਸੀਂ ਆਪਣੇ ਜੋ ਵੀ ਸਾਡਾ ਚੌਂਕੀਦਾਰ ਆ ਉਸ ਨੂੰ ਪੁੱਛਿਆ, ਉਹ ਕਹਿੰਦਾ ਕਿ ਮੇਰੀ ਵਾਈਫ ਰਾਤ 1:30 ਵਜੇ ਬਿਮਾਰ ਹੋ ਗਈ ਸੀ, ਇਸ ਕਰਕੇ ਮੈਨੂੰ ਘਰ ਜਾਣਾ ਪਿਆ। ਉਸ ਤੋਂ ਬਾਅਦ ਅਸੀਂ ਥਾਣੇ ਰਿਪੋਰਟ ਦਰਜ ਕਰਵਾਈ ਅਤੇ ਅਗਲੀ ਕਾਰਵਾਈ ਬਣਦੀ ਉਹ ਆਪਣੀ ਕਰ ਰਹੇ ਨੇ। ਅਤੇ ਜੋ ਵੀ ਪੇਸ਼ੈਂਟ ਆ ਰਹੇ ਨੇ, ਸਾਨੂੰ ਇਹ ਕਹਿ ਰਹੇ ਨੇ ਕਿ ਸਾਨੂੰ ਦਵਾਈ ਦਿੱਤੀ ਜਾਵੇ, ਸਾਡੀਆਂ ਟੈਬ ਵਗੈਰਾ ਸਾਰੀਆਂ ਚੋਰੀਆਂ ਹੋ ਗਈਆਂ ਨੇ। ਅਤੇ ਉਸ ਦੇ ਰਿਲੇਟਡ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਾਰਾ ਕੰਮ ਔਨਲਾਈਨ ਹੋ ਰਿਹਾ ਹੈ ਅਤੇ ਸਾਡੇ ਕੋਲ ਕੋਈ ਸਿਸਟਮ ਨਹੀਂ ਹੈ ਔਨਲਾਈਨ ਹੋਣ ਦਾ। ਕਿਰਪਾ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਨੁਕਸਾਨ ਕਿੰਨੇ ਕੁ ਦਾ ਹੋ ਗਿਆ ਜੀ?
ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਸੀ।
ਦੇਖ ਰਹੇ ਹੋ ਵੀ ਪ੍ਰਸ਼ਾਸਨ ਦੀ ਪੁਲਿਸ ਮਹਿਕਮਾ ਆਇਆ ਸੀ ਜੀ ਕੋਈ ਤਕਰੀਬਨ?
ਹਾਂਜੀ, ਉਹ ਚੈਕਿੰਗ ਕਰਕੇ ਗਏ ਨੇ ਸਾਰੀ, ਅੱਗੇ ਪਿੱਛੋਂ ਤੋਂ ਸਾਰੀ।
ਮੇਰਾ ਨਾਮ ਡਾਕਟਰ ਅਨੁਭਵ ਹੈ ਜੀ। ਮੈਂ ਬਤੌਰ ਮੈਡੀਕਲ ਅਫਸਰ ਆਮ ਆਦਮੀ ਕਲੀਨਿਕ ਨਦਾਮਪੁਰ, ਜ਼ਿਲ੍ਹਾ ਭਵਾਨੀਗੜ੍ਹ ਵਿਖੇ ਐਜ਼ ਏ ਮੈਡੀਕਲ ਅਫਸਰ ਪ੍ਰੈਕਟਿਸ ਕਰ ਰਿਹਾ ਜੀ।
ਸਰ, ਰਾਤ ਉਰੇ ਕੀ ਘਟਨਾ ਹੋਈ ਹੈ ਤੇ ਤੁਸੀਂ ਕੈ ਵਜੇ ਗਏ ਤੇ ਸਵੇਰੇ ਕੈ ਵਜੇ ਤੁਹਾਨੂੰ ਪਤਾ ਲੱਗਿਆ?
ਸਰ, ਅਸੀਂ ਕੱਲ੍ਹ ਦੁਪਹਿਰੇ 2 ਵਜੇ ਇੱਥੋਂ ਜਿਹੜਾ ਸਾਡਾ ਸੀ ਆਫ ਟਾਈਮ ਅਸੀਂ ਲੌਕ ਕਰਕੇ ਗਏ ਹਾਂ ਜੀ। ਅਤੇ ਜਦੋਂ ਮੈਂ ਅੱਜ ਸਵੇਰੇ ਵਾਪਸ ਆਇਆ ਡਿਊਟੀ ਲਈ, ਸਵੇਰੇ 8:30 ਵਜੇ ਇੱਥੇ ਪਹੁੰਚਿਆ ਮੈਂ ਅਤੇ ਮੈਨੂੰ ਫੋਨ ਆ ਗਿਆ ਜੀ ਇੱਥੇ ਕਿ ਐਂ ਕਰਕੇ ਚੋਰੀ ਹੋ ਗਈ ਹੈ। ਜਦੋਂ ਅਸੀਂ ਆਏ ਅਤੇ ਮੌਕੇ 'ਤੇ ਦੇਖਿਆ ਕਿ ਕਾਫੀ ਸਮਾਨ ਚੋਰੀ ਹੋ ਗਿਆ ਸੀ, ਜਿਹਦੇ ਵਿੱਚ ਇੱਕ ਮੇਰੇ ਆਫਿਸ ਦਾ AC ਜੀ, ਸਪਲਿਟ AC ਸੀਗਾ, ਫਰੰਟ ਵਾਲਾ ਪੋਰਸ਼ਨ ਅਤੇ ਉੱਪਰ ਵਾਲਾ ਪੋਰਸ਼ਨ ਸੀਗਾ, ਇੱਕ ਵਾਟਰ ਕੂਲਰ ਜੀ, ਇੱਕ ਸਰਕਾਰ ਦੇ ਸਾਨੂੰ ਪ੍ਰੋਵਾਈਡ ਕੀਤੇ ਹੋਏ ਪ੍ਰਿੰਟਰ ਹੁਣੇ ਹੁਣੇ ਸਾਨੂੰ ਕੀਤੇ ਸੀ ਜੀ, ਇੱਕ ਸਾਡੇ ਟੈਬਲੇਟ ਪਏ ਸੀਗੇ, ਇੱਕ BP apparatus ਅਤੇ ਹੋਰ ਛੋਟੇ ਮੋਟੇ ਜਿਵੇਂ ਵਾਇਲਾਂ ਹੋ ਗਿਆ, ਥੋੜ੍ਹੀ ਬਹੁਤੀ ਮੈਡੀਸਨਸ ਹੋ ਗਈਆਂ ਅਤੇ ਇੱਕ ਚਾਰਜਰ ਸੀਗਾ ਅਤੇ ਥੋੜ੍ਹਾ ਬਹੁਤ ਇਹੋ ਜਿਹਾ ਸਮਾਨ ਕਾਫੀ ਚੋਰੀ ਹੋ ਗਿਆ ਜੀ।
ਅਗਰ ਗੱਲ ਕਰੀਏ ਤਾਂ ਮਿਲ ਮਿਲਾ ਕੇ ਕਿੰਨੇ ਕੁ ਲੱਖ ਰੁਪਏ ਦਾ ਨੁਕਸਾਨ ਮੰਨਦੇ ਹੋ?
ਇਹ ਸਰ ਮੰਨ ਕੇ ਚੱਲੀਏ ਤਾਂ 1,20,000 ਤੱਕ ਦਾ ਨੁਕਸਾਨ ਹੋ ਗਿਆ ਜੀ।
ਸਰ, ਤੁਹਾਨੂੰ ਕਿਵੇਂ ਪਤਾ ਲੱਗਿਆ ਸਵੇਰੇ ਮਾਰਨਿੰਗ ਕਿਹੜੇ ਕਿਹੜੇ ਕੋਈ ਮਤਲਬ ਕਿਸੇ ਪੁਲਿਸ ਮੁਲਾਜ਼ਮ ਨੇ ਜਾਂ ਕਿਸੇ ਦਫ਼ਤਰ ਵਾਲੇ ਨੇ ਦੱਸਿਆ?
ਸਵੇਰੇ ਜੀ ਸਾਨੂੰ ਦਫ਼ਤਰ ਦੇ ਮੈਂਬਰ ਦਾ ਕਾਲ ਆ ਗਿਆ ਸੀ ਜੀ ਅਤੇ ਮੈਂ ਜਦੋਂ ਇੱਥੇ ਪਹੁੰਚਿਆ ਪੂਰੇ ਐਗਜੈਕਟ 8 ਵਜੇ ਅਤੇ ਕਾਫੀ ਬਾਹਰ ਇਕੱਠ ਹੋਇਆ ਹੋਇਆ ਸੀਗਾ ਅਤੇ ਜਿਹੜੇ ਚੌਂਕੀਦਾਰ ਸੀਗੇ ਰਾਤ ਨੂੰ, ਉਹਨਾਂ ਨੇ ਦੱਸਿਆ ਕਿ ਐਂ ਕਰਕੇ ਰਾਤੀ ਚੋਰੀ ਹੋ ਗਈ ਜੀ ਇੱਥੇ। ਅਤੇ ਫਿਰ ਅਸੀਂ ਨਾਲ ਦੀ ਨਾਲ ਪੁਲਿਸ ਇਨਫੋਰਮ ਕੀਤਾ, ਸਾਡੇ ਜਿਹੜੇ SMO ਸਾਹਿਬ ਨੇ ਉਹਨਾਂ ਨੂੰ ਇਨਫੋਰਮ ਕੀਤਾ, ਸਿਵਲ ਸਰਜਨ ਸਾਹਿਬ ਨੇ ਉਹਨਾਂ ਨੂੰ ਇਨਫੋਰਮ ਕੀਤਾ। ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਪੁਲਿਸ ਇਨਫੋਰਮੇਸ਼ਨ ਰਿਪੋਰਟ ਕਰੋ। ਅਸੀਂ ਫਿਰ ਕੰਪਲੇਂਟ ਕੀਤੀ ਜੀ। ਪੁਲਿਸ ਨੇ ਆ ਕੇ ਇੱਥੇ ਪ੍ਰੋਪਰ ਇਨਕੁਆਇਰੀ ਕੀਤੀ ਹੈ, ਸਾਰੀ ਚੰਗੀ ਤਰ੍ਹਾਂ ਚੀਜ਼ਾਂ ਦੇਖੀਆਂ ਨੇ, ਜਿਹੜੇ ਸਬੂਤ ਮਿਲੇ ਨੇ ਉਹ ਲੈ ਕੇ ਗਏ ਨੇ ਜੀ। ਅਤੇ ਹੁਣ ਉਹ ਇਸ 'ਤੇ ਪੂਰੀ ਜਾਂਚ ਪੜਤਾਲ ਕਰ ਰਹੇ ਨੇ ਅਤੇ ਫਿਰ ਅੱਗੇ ਜੋ ਵੀ ਐਕਸ਼ਨ ਲਿੱਤਾ ਜਾਵੇਗਾ ਉਹ ਦੇਖਿਆ ਜਾਏਗਾ ਜੀ।
ਜਿਹੜਾ ਸਰ ਚੌਕੀਦਾਰ ਆ ਮੁਹੱਲਾ ਕਲੀਨਿਕ 'ਚ ਹੈ, CHC 'ਚ ਹੈ?
ਸਰ, ਉਹ ਸਾਡਾ ਕੰਬਾਈਨਡ ਹੈ ਜੀ। ਸਾਡਾ ਇਹ ਮਿਨੀ ਪ੍ਰਾਇਮਰੀ ਹੈਲਥ ਸੈਂਟਰ ਹੈ ਜੀ, ਇਹਦੇ ਨਾਲ ਹੀ ਸਾਡਾ ਆਮ ਆਦਮੀ ਕਲੀਨਿਕ ਹੈ।
ਫਿਰ ਜੇ ਚੌਕੀਦਾਰ ਹੋਣ ਦੇ ਬਾਵਜੂਦ ਵੀ ਰਾਤ ਚੋਰੀ ਹੋਈ ਆ, ਖੜਕਾ ਵਗੈਰਾ ਤਾਂ ਹੋਇਆ ਹੋਣਾ ਸਰ?
ਜੀ, ਜੇ ਸਵੇਰੇ ਆਇਆ ਜੀ, ਮੈਂ ਜਦੋਂ ਚੌਂਕੀਦਾਰ ਨੂੰ ਮੈਂ ਪੁੱਛਿਆ ਗਿਆ ਤਾਂ ਚੌਂਕੀਦਾਰ ਨੇ ਕਿਹਾ ਸੀ ਕਿ ਜੇ ਮੇਰੇ ਮਿਸਿਸ ਢਿੱਲੇ ਨੇ ਸੀ ਅਤੇ ਮੈਂ ਰਾਤੀ ਇੱਕ ਵਾਰ ਵਿੱਚ ਜਾ ਕੇ ਆਇਆ ਸੀਗਾ ਅਤੇ ਮੇਰੀ ਚੌਂਕੀਦਾਰ ਨਾਲ ਜ਼ਿਆਦਾ ਗੱਲ ਤਾਂ ਹੋਈ ਨਹੀਂ ਜੀ। ਉਹ ਤਾਂ ਹਾਲੇ ਜਿਹੜੇ ਪੁਲਿਸ ਨੇ ਉਹ ਪੂਰੀ ਜਾਂਚ ਪੜਤਾਲ ਕਰ ਰਹੇ ਨੇ ਇਸ ਚੀਜ਼ ਦੀ। ਬਾਕੀ ਜਿਵੇਂ ਕੁਛ ਅੱਗੇ।
ਪਰ ਤਾਂ ਇਸ ਤੋਂ ਮਤਲਬ ਇਹ ਲੱਗਦਾ ਵੀ ਚੌਕੀਦਾਰ ਰਾਤ ਉਰੇ ਨਹੀਂ ਸੀਗਾ। ਤੁਹਾਨੂੰ ਇਨਫੋਰਮ ਨਹੀਂ ਕਰਿਆ ਹੋਣਾ ਵੀ ਮੈਂ ਰਾਤ ਨਹੀਂ ਹੈਗਾ ਜੀ, ਛੁੱਟੀ 'ਤੇ?
ਸਰ, ਮੈਨੂੰ ਕੋਈ ਇਨਫੋਰਮੇਸ਼ਨ ਨਹੀਂ ਆਈ, ਮੈਨੂੰ ਤਾਂ ਸਵੇਰੇ ਹੀ ਫੋਨ ਆਇਆ ਇੱਥੇ ਤੇ ਜਦੋਂ ਚੋਰੀ ਹੋ ਗਈ ਜੀ।
ਹਾਂਜੀ।
ਮੋਹਨਜੀਤ ਕੌਰ ਹੈ ਜੀ ਮੇਰਾ ਨਾਮ ਅਤੇ ਮੈਂ ਮੁਹੱਲਾ ਕਲੀਨਿਕ 'ਚ ਕੰਮ ਕਰਦੀ ਹਾਂ ਜੀ, ਕਲੀਨਿਕ ਅਸਿਸਟੈਂਟ ਹਾਂ। ਅਤੇ ਰਾਤ, ਹਾਂਜੀ, ਰਾਤੀ ਇੱਥੇ ਚੋਰੀ ਹੋ ਗਈ ਹੈਗੀ ਅਤੇ ਟੈਬ ਵਗੈਰਾ ਲੈ ਗਏ ਨੇ ਮੇਰਾ ਚੱਕ ਕੇ ਅਤੇ ਮੇਰਾ ਰਿਸੈਪਸ਼ਨ 'ਤੇ ਕੰਮ ਹੈ ਜੀ, ਟੈਸਟ ਵਗੈਰਾ ਵੀ ਕਰਦੇ ਹੈਗੇ ਅਤੇ ਕਾਫੀ ਦਿੱਕਤ ਆ ਰਹੀ ਹੈਗੀ।
ਤੇ ਰਾਤ ਨੂੰ ਕੀ ਘਟਨਾ?
ਸਰਕਾਰ ਨੂੰ ਅਪੀਲ ਹੈਗੀ ਵੀ ਸਾਨੂੰ ਜਿਹੜੇ ਟੈਬ ਨੇ ਅਤੇ ਹੋਰ ਸਮਾਨ ਆ ਜਿਹੜਾ ਉਹ ਮੁਹੱਈਆ ਕਰਾਇਆ ਜਾਵੇ ਜੀ।
ਅਗਰ ਗੱਲ ਕਰੀਏ, ਪੇਸ਼ੈਂਟ ਆਉਂਦੇ ਹੋਣਗੇ ਜੀ, ਕਹਿੰਦੇ ਹੋਣੇ, ਪਰ ਤੁਸੀਂ ਨਹੀਂ ਦੇ ਸਕਦੇ ਹੋਗੇ ਚੀਜ਼ਾਂ ਨੂੰ ਆਨਲਾਈਨ ਨਹੀਂ ਹੋਣ ਕਰਕੇ।
ਹਾਂਜੀ। ਹਾਂਜੀ ਸਰ, ਔਨਲਾਈਨ ਹੀ ਦਿੱਕਤ ਆ ਰਹੀ ਹੈ ਜੀ, ਟੈਬ 'ਤੇ ਹੀ ਹੈ ਜੀ ਸਾਰਾ ਕੰਮ, ਫੋਨ 'ਤੇ ਵੀ ਨਹੀਂ ਕਰ ਸਕਦੇ ਹੈਗੇ।
ਸਵੇਰੇ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਸਵੇਰੇ ਜੀ?
ਸਵੇਰੇ ਜਦੋਂ 8 ਵਜੇ ਡਿਊਟੀ 'ਤੇ ਆਏ ਜੀ, ਉਦੋਂ ਹੀ ਪਤਾ ਲੱਗਿਆ ਸਾਨੂੰ।
ਚੌਕੀਦਾਰ ਵਗੈਰਾ ਹੈਗਾ ਜੀ ਉਰੇ ਰਾਤ ਵਗੈਰਾ?
ਹਾਂਜੀ, ਰਾਤ ਨੂੰ ਹੁੰਦੇ ਨੇਗੇ।
ਠੀਕ।
ਨਾਮ ਹਰਵੰਸ ਸਿੰਘ ਹੈ ਜੀ ਅਤੇ ਮੈਂ ਉਰੇ ਚੌਂਕੀਦਾਰ ਹਾਂ ਜੀ ਅਤੇ ਆਪਣੇ ਮਿੰਨੀ PSC 'ਚ ਜੀ।
ਕੀ ਕੰਮ ਕਰਦੇ ਜੀ? ਕਾਹਦੇ 'ਚ ਜੀ?
ਅਤੇ ਮੈਂ 1-1:30 ਵਜੇ ਤੱਕ ਇੱਥੇ ਗੇੜਾ ਮਾਰਿਆ ਜੀ। ਉਦੋਂ ਬਾਅਦ ਮੇਰੀ ਮਿਸਿਸ ਜੀ ਢਿੱਲੀ ਸੀ, ਮੈਂ ਘਰੇ ਚਲਿਆ ਗਿਆ ਅਤੇ ਥੋੜ੍ਹੀ ਮੈਨੂੰ ਵੀ ਪ੍ਰੋਬਲਮ ਸੀ। ਮੈਂ ਇੱਕ ਮੈਡੀਸਨ ਗੋਲੀ ਖਾ ਕੇ ਜੀ ਮੈਨੂੰ ਨੀਂਦ ਆ ਗਈ। ਮੈਂ ਜਦ ਸਵੇਰੇ 5 ਵਜੇ ਆਇਆ ਜੀ, ਆ ਕੇ ਮੈਂ ਦੇਖਿਆ ਇੱਥੇ ਚੋਰੀ ਹੋਈ ਹੋਈ ਸੀਗੀ। ਬਸ।
ਤੇ ਉਸ ਤੋਂ ਬਾਅਦ ਚੌਂਕੀ ਇੰਚਾਰਜ ਨੂੰ ਤੁਸੀਂ ਕਿੰਨੇ ਕੁ ਵਜੇ ਇਨਫੋਰਮ ਕਰਿਆ?
ਚੌਂਕੀ ਇੰਚਾਰਜ ਨੂੰ ਫੋਨ ਨਹੀਂ ਕਰਿਆ ਜੀ, ਮੈਂ ਸਾਡੇ ਸਰ ਨੂੰ ਕੀਤਾ, ਉਹਨੂੰ 3 ਵਾਰੀ ਫੋਨ ਕੀਤਾ, ਉਹਨੇ ਚੱਕਿਆ ਨਹੀਂ ਹੈਗਾ। ਫਿਰ ਇੱਕ ਸਾਡੇ ਗੁਰਜੰਟ ਸਰ ਨੇ, ਉਹਨਾਂ ਨੂੰ ਫੋਨ ਕੀਤਾ, ਉਹ ਵੀ ਕਹਿੰਦੇ ਵੀ ਡਾਕਟਰ ਸਾਹਿਬ ਨੂੰ ਫੋਨ ਕਰੋ। ਅਤੇ ਉਦੋਂ ਬਾਅਦ ਫਿਰ ਅਸੀਂ ਸਾਡੇ ਗੁਰਜੰਟ ਇੱਕ ਹੋਰ ਆ ਜੀ SI, ਉਹਨੂੰ ਫੋਨ ਕੀਤਾ। ਫਿਰ ਇਹਦੇ ਨੇ ਚਲੋ ਸਟਾਫ ਆ ਗਿਆ ਸਾਰਾ। ਫਿਰ ਮੈਂ SMO sir ਨੂੰ ਇਤਲਾਹ ਕੀਤੀ। ਉਦੋਂ ਬਾਅਦ ਮੈਂ ਚੰਨੋ ਚੌਂਕੀ ਜਾ ਕੇ ਰਿਪੋਰਟ ਕਰਕੇ ਆਇਆ ਜੀ।
ਤੇ ਉਰੇ ਕੀ ਕੀ ਚੋਰੀ ਹੋਇਆ ਜੀ?
ਇਹਦੇ ਉਰੇ ਇੱਕ AC ਚੋਰੀ ਹੋ ਗਿਆ ਜੀ, ਇੱਕ ਲੈਪਟਾਪ ਚੋਰੀ ਹੋ ਗਿਆ ਜੀ ਅਤੇ ਇੱਕ ਕੁਰਸੀ ਹੋ ਗਈ ਅਤੇ ਪੱਖਾ ਵੀ ਨਾਲ ਹੋ ਗਿਆ ਜੀ ਇੱਕ।
ਤਕਰੀਬਨ, ਅੱਛਾ ਠੀਕ ਹੈ ਜੀ।
ਅਤੇ ਇੱਕ ਸਾਰਾ ਉਹ ਪਾਣੀ ਵਾਲਾ ਵਾਟਰ ਕੂਲਰ ਸੀਗਾ, ਉਹ ਚੋਰੀ ਹੋ ਗਿਆ ਜੀ।
ਤਕਰੀਬਨ ਉਰੇ ਕੈਮਰੇ ਵਗੈਰਾ ਨਹੀਂ ਲਾਏ ਹੋਏ ਜੀ?
ਉਰੇ ਸਰ ਨਾ ਤਾਂ ਕੈਮਰਿਆਂ ਦੀ ਕੋਈ ਸਹੂਲਤ ਹੈ, ਨਾ ਇੱਥੇ ਕੋਈ ਲਾਈਟ ਦਾ ਪ੍ਰਬੰਧ ਆ। ਮਗਰ ਦੇਖਿਓ ਜਾ ਕੇ ਤੁਸੀਂ, ਬਹੁਤ ਖੱਬਲ ਖਾਰ ਆ, ਬਹੁਤ ਵੱਡਾ ਵੱਡਾ ਖੱਬਲ ਹੈ, ਝੀਂਜਣ ਹੈ ਉਹਦੇ ਵਿੱਚ, ਕੋਈ ਐਂ ਨਹੀਂ ਪਤਾ ਲੱਗਦਾ ਕੀ ਬੈਠਾ ਕੀ ਨਾ ਬੈਠਾ, ਆਲੇ ਦੁਆਲੇ ਕੋਈ ਲਾਈਟਾਂ ਦੀ ਪ੍ਰਬੰਧ ਨਹੀਂ ਹੈਗੀ।
ਜਿਹੜਾ ਚੌਕੀਦਾਰ ਆ ਜੀ, ਸ਼ਾਮ ਨੂੰ ਕੈ ਵਜੇ ਸਟਾਰਟ ਹੋ ਕੇ ਸਵੇਰੇ ਕੈ ਵਜੇ ਸਮਾਪਤ?
ਦੇਖੋ ਜੀ, ਮੇਰਾ ਹੈਗਾ ਸੀ 8 ਵਜੇ ਤੋਂ 8 ਵਜੇ। ਵੈਸੇ ਊਂ ਸਾਡੀ ਘੰਟਿਆਂ ਦੇ ਹਿਸਾਬ ਨਾਲ ਡਿਊਟੀ ਬਣਦੀ ਹੈ ਇਹ, ਵੀ ਊਂ 8 ਤੋਂ 8 ਡਿਊਟੀ ਕਰਦਾ ਸੀ ਮੈਂ। ਮੈਂ ਐਕਸਟਰਾ ਡਿਊਟੀ ਕਰ ਰਿਹਾ ਸੀ ਜੀ ਫਿਰ ਵੀ, ਅਤੇ ਮੈਨੂੰ ਸੰਡੇ ਦੀ ਛੁੱਟੀ ਹੁੰਦੀ ਹੈ, ਮੈਂ ਸੰਡੇ ਨੂੰ ਵੀ ਡਿਊਟੀ ਕਰਦਾ ਜੀ ਮੈਂ।
ਕੋਈ ਸਮਾਨ ਇੱਧਰ ਉੱਧਰ ਕੋਈ ਖਿੰਡਰਿਆ ਵਗੈਰਾ ਹੋਰ ਕੁਛ ਮਿਲਿਆ ਜੀ?
ਨਹੀਂ ਜੀ, ਇੱਕ ਜਦੋਂ ਚੌਂਕੀ ਇੰਚਾਰਜ ਆਏ ਨੇ ਵੀ ਇੱਥੇ, ਅਸੀਂ ਮਗਰੋਂ ਦੇਖਿਆ, ਉਹਨਾਂ ਨੇ ਇੱਕ ਪੇਚਕਸ ਲੱਭਿਆ ਸਾਨੂੰ ਅਤੇ ਇੱਕ ਉਹ ਵਾਟਰ ਕੂਲਰ ਵਾਲਾ ਲਿਫਾਫਾ ਜਿਹਾ ਲੱਭਿਆ ਜੀ ਸਾਨੂੰ।
ਕੋਈ ਸ਼ੱਕ ਸੁਭਾਅ ਹੋਵੇ ਕਿਸੇ 'ਤੇ ਕੋਈ ਮਾੜਾ ਮੋਟਾ?
ਨਹੀਂ ਜੀ, ਕਿਸੇ 'ਤੇ ਮੈਨੂੰ ਸ਼ੱਕ ਨਹੀਂ ਹੈਗਾ।
ਵੀ ਇਹ ਅਚਾਨਕ ਮੇਰੇ ਤੋਂ ਗਲਤੀ ਹੋ ਗਈ ਚਲ, ਇਹਦੇ ਕਾਰਨ ਇਹ ਹੋ ਗਿਆ। ਵੀ ਮੈਂ 10 ਸਾਲਾਂ ਤੋਂ ਇੱਥੇ ਸਰਵਿਸ ਕਰ ਰਿਹਾ, ਇਮਾਨਦਾਰੀ ਨਾਲ ਕਰ ਰਿਹਾ ਵੀ ਉਹ।
ਠੀਕ।